ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਜਿਹੜੀ ਬਹੁਤ ਹੀ ਜ਼ਿਆਦਾ ਖਾਸ ਆ ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਜਿਹੜੇ ਸਟੀਲ ਦੇ ਭਾਂਡੇ ਆ ਜਾਂ ਦੀ ਕੈਨੀਆਂ ਵਗੈਰਾ ਨੇ, ਹੈ ਨਾ, ਇਹ ਬੰਦ ਰਹਿਣ ਕਰਕੇ ਇਹਨਾਂ ਦੇ ਵਿੱਚ ਸਮੈਲ ਆਉਣ ਲੱਗ ਜਾਂਦੀ ਹੈ ਕਾਫੀ ਜ਼ਿਆਦਾ। ਤੇ ਜਾਂ ਫਿਰ ਆਪਾਂ ਇਹਦੇ ਵਿੱਚ ਦੁੱਧ ਵਗੈਰਾ ਪਾਉਂਦੇ ਹਾਂ, ਹੈ ਨਾ, ਜਾਂ ਕੋਈ ਵੀ ਚੀਜ਼ ਆ ਖੱਟੀ ਜਾਂ ਕੁਛ ਵੀ ਆ, ਹੈ ਨਾ, ਤੇ ਇਹਦੇ ਵਿੱਚ ਇਹਨਾਂ ਨੂੰ ਬੰਦ ਰਹਿਣ ਦੇ ਕਰਕੇ ਇਹਦੇ ਵਿੱਚੋਂ ਸਮੈਲ ਆ ਜਿਹੜੀ ਉਹ ਕਾਫੀ ਜ਼ਿਆਦਾ ਆਉਣ ਲੱਗ ਜਾਂਦੀ ਹੈ। ਤੇ ਜਿਵੇਂ ਕਿ ਹੁਣ ਆਪਾਂ ਨੇ ਕੈਨੀਆਂ ਵਗੈਰਾ ਨੇ, ਆਪਾਂ ਡੈਰੀ ਦੇ ਵਿੱਚ ਦੁੱਧ ਵਗੈਰਾ ਭੇਜਦੇ ਹਾਂ, ਹੈ ਨਾ, ਤੇ ਗਰਮੀਆਂ ਦਾ ਟਾਈਮ ਚੱਲ ਰਿਹਾ ਜੀ, ਤੇ ਇੱਥੇ ਆਪਣੇ ਕੀ ਹੁੰਦਾ ਹੈ ਜੀ, ਤੇ ਕੈਨੀਆਂ ਦੇ ਵਿੱਚੋਂ ਆਪਣੀਆਂ ਦੇ ਵਿੱਚੋਂ ਸਮੈਲ ਆ ਜਿਹੜੀ, ਹੈ ਨਾ, ਜੇਕਰ ਆਪਾਂ ਨਹੀਂ ਵੀ ਧੋਂਦੇ ਜਾਂ ਫਿਰ ਆਪਾਂ ਬੰਦ ਕਰਕੇ ਵੀ ਰੱਖ ਦਿੰਦੇ ਹਾਂ ਧੋ ਕੇ, ਤੇ ਆਪਣੀਆਂ ਕੈਨੀਆਂ ਦੇ ਵਿੱਚ ਸਮੈਲ ਵਗੈਰਾ ਜਿਹੜੀ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ ਆ, ਕਿਉਂਕਿ ਜੀ ਗਰਮੀਆਂ ਦਾ ਟਾਈਮ ਆ। ਤੇ ਹੁਣ ਆਪਾਂ ਇਹਦੇ ਵਿੱਚ ਜਾਂ ਕਹਿ ਲਓ ਕਿ ਆਪਾਂ ਇਹਦੇ ਵਿੱਚ ਦਹੀਂ ਵਗੈਰਾ ਜਮਾਉਂਦੇ ਹਾਂ ਤਾਂ ਉਹ ਖੱਟਾ ਹੁੰਦਾ ਏ, ਹੈ ਨਾ, ਤੇ ਉਹਦੀ ਖਟਿਆਸ ਦੀ ਵੀ ਸਮੈਲ ਕਾਫੀ ਜ਼ਿਆਦਾ ਆਉਣ ਲੱਗ ਜਾਂਦੀ ਹੈ। ਤੇ ਹਾਂ, ਅੱਜ ਮੈਂ ਤੁਹਾਨੂੰ ਬਹੁਤ ਹੀ ਜਿਹੜੀ ਖਾਸ ਜਿਹੀ ਵੀਡੀਓ ਆ ਤੁਹਾਡੇ ਲਈ ਲੈ ਕੇ ਆਈ ਹਾਂ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ ਬਿਲਕੁਲ ਵੀ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਤੇ ਤੁਹਾਡੇ ਭਾਂਡਿਆਂ ਦੇ ਵਿੱਚੋਂ ਕਦੇ ਵੀ ਸਮੈਲ ਆ ਜਿਹੜੀ ਉਹ ਨਹੀਂ ਆਊਗੀ। ਤੇ ਯਾਨੀ ਕਿ ਕਹਿ ਸਕਦੇ ਆ ਕਿ, ਹੈ ਨਾ, ਜਦੋਂ ਆਪਣੇ ਇਹ ਭਾਂਡੇ ਆ ਤੇ ਆਪਣੇ ਸਟੀਲ ਦੇ ਭਾਂਡੇ ਆ ਜਾਂ ਖਾਸ ਕਰਕੇ ਜਾਂ ਫਿਰ ਪਲਾਸਟਿਕ ਦੀਆਂ ਕੈਨੀਆਂ ਵਗੈਰਾ ਨੇ, ਤੁਸੀਂ ਉਹਦੇ 'ਤੇ ਵੀ ਯੂਜ਼ ਕਰ ਸਕਦੇ ਹੋ। ਤੇ ਕਿਉਂਕਿ ਆਪਾਂ ਡੈਰੀ ਦੇ ਵਿੱਚ ਦੁੱਧ ਵਗੈਰਾ ਪਲਾਸਟਿਕ ਦੀਆਂ ਕੈਨੀਆਂ ਦੇ ਵਿੱਚ ਵੀ ਪਾ ਕੇ ਆਉਂਦੇ ਹਾਂ, ਹੈ ਨਾ, ਜਾਂ ਫਿਰ ਸਟੀਲ ਦੀਆਂ ਕੈਨੀਆਂ ਦੇ ਵਿੱਚ ਪਾਉਂਦੇ ਹਾਂ, ਤੇ ਉਹਦੇ ਵਿੱਚੋਂ ਵੀ ਇਹ ਜਿਹੜੀ ਬੰਦ ਰਹਿਣ ਕਰਕੇ, ਹੈ ਨਾ, ਸਮੈਲ ਆਉਣ ਲੱਗ ਜਾਂਦੀ ਆ, ਦੁੱਧ ਦੀ ਸਮੈਲ ਕਾਫੀ ਜ਼ਿਆਦਾ ਆਉਣ ਲੱਗ ਜਾਂਦੀ, ਕਿਉਂਕਿ ਜੀ ਗਰਮੀਆਂ ਦਾ ਟਾਈਮ ਆ, ਤੁਹਾਨੂੰ ਵੀ ਪਤਾ ਹੀ ਆ। ਤੇ ਇਹਦੇ ਵਾਸਤੇ ਆਪਾਂ ਅੱਜ ਜਿਹੜਾ ਬਹੁਤ ਹੀ ਖਾਸ ਜਿਹਾ ਤਰੀਕਾ, ਬਹੁਤ ਹੀ ਆਸਾਨ ਜਿਹਾ ਤਰੀਕਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਤੁਹਾਡੇ ਬੰਦ ਜਿਹੜੇ ਭਾਂਡੇ ਆ ਇਹਨਾਂ ਦੇ ਵਿੱਚੋਂ ਕਦੇ ਵੀ ਇਹ ਸਮੈਲ ਨਹੀਂ ਆਊਗੀ। ਉਹਦੇ ਵਾਸਤੇ ਆਪਾਂ ਕੀ ਕਰਨਾ, ਤੇ ਚਲੋ ਜੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦੀ ਹਾਂ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਥੇ ਪਾਣੀ ਗਰਮ ਧਰਿਆ ਹੋਇਆ ਤੇ ਪਾਣੀ ਆਪਣਾ ਜਿਹੜਾ ਉਹ ਰਿੱਝ ਰਿਹਾ ਵਾ, ਤੇ ਪਾਣੀ ਨੂੰ ਐਨ ਚੰਗੀ ਤਰ੍ਹਾਂ ਉਬਾਲ ਲੈਣਾ ਵਾ। ਤੇ ਇਹਦੇ ਵਿੱਚ ਜੀ ਫਿਰ ਆਪਾਂ ਅੱਧਾ ਚਮਚ ਆ ਜਿਹੜਾ ਨਮਕ ਦਾ ਪਾਵਾਂਗੇ, ਤੇ ਤੁਸੀਂ ਮਤਲਬ ਕਿ ਭਾਂਡੇ ਦੇ ਹਿਸਾਬ ਦੇ ਨਾਲ ਲੈਣਾ ਹੈ। ਤੇ ਮੇਰੇ ਕੋਲ ਦੋ ਹੀ ਕੈਨੀਆਂ ਨੇ ਤੇ ਮੈਂ ਇਸ ਕਰਕੇ ਥੋੜ੍ਹਾ ਜਿਹਾ ਹੀ ਪਾਣੀ ਲਿਆ ਵਾ, ਅੱਧਾ ਕੁ ਗਲਾਸ ਆਪਾਂ ਪਾਣੀ ਦਾ ਲਿਆ ਵਾ। ਤੇ ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਪਾਇਆ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਿਰਕਾ, ਬਸ ਇੰਨਾ ਕੁ। ਤੇ ਆਹ ਵਾਲਾ ਵਾਈਟ ਵਿਨੇਗਰ ਆ ਜਿਹੜਾ ਹੁੰਦਾ, ਵਾਈਟ ਸਿਰਕਾ ਹੁੰਦਾ, ਤੇ ਤੁਸੀਂ ਇਹ ਆਪਣਾ ਇਹਦੇ ਵਿੱਚ ਪਾਉਣਾ ਆ। ਪਾਉਣ ਤੋਂ ਬਾਅਦ ਵਿੱਚ ਜੀ ਹਾਂ ਹੁਣ ਆਪਣਾ ਦੇਖੋ ਆਹ ਚੰਗੀ ਤਰ੍ਹਾਂ ਆਪਣਾ ਜਿਹੜਾ ਇਹ ਰਿੱਝਣ ਲੱਗ ਗਿਆ ਪਾਣੀ।
ਤੇ ਗੈਸ ਨੂੰ ਆਪਾਂ ਬੰਦ ਕਰ ਦੇਣਾ ਵਾ ਤੇ ਆਪਾਂ ਇਹ ਗਰਮ ਗਰਮ ਪਾਣੀ ਹੀ ਯੂਜ਼ ਕਰਨਾ ਵਾ। ਤੇ ਹਾਂਜੀ, ਪਾਣੀ ਆਪਾਂ ਗਰਮ ਕਰ ਲਿਆ ਤੇ ਆਪਾਂ ਗਰਮ ਗਰਮ ਪਾਣੀ ਆ ਜਿਹੜਾ ਹੈ ਨਾ ਇਹਦੇ ਵਿੱਚ ਆਪਾਂ ਪਾ ਦੇਣਾ ਚੰਗੀ ਤਰ੍ਹਾਂ, ਥੋੜ੍ਹਾ ਥੋੜ੍ਹਾ ਕਰਕੇ ਦੋਨਾਂ ਦੇ ਵਿੱਚ ਹੀ ਪਾ ਦਾਂਗੇ। ਤੇ ਉੱਪਰ ਜੀ ਇਹਦੇ ਆਪਾਂ ਢੱਕਣ ਵਗੈਰਾ ਲਾ ਕੇ ਨਾ ਇਹਨੂੰ ਚੰਗੀ ਤਰ੍ਹਾਂ, ਯਾਨੀ ਕਹਿਣ ਦਾ ਭਾਵ ਢੱਕਣ ਲਾ ਕੇ ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ। ਤੁਸੀਂ ਧਿਆਨ ਰੱਖਿਓ ਕਿ ਹਾਂ ਹੱਥ ਵਗੈਰਾ 'ਤੇ ਨਾ ਪਵੇ। ਤੇ ਆਪਾਂ ਇੱਦਾਂ ਕਰਕੇ ਨਾ ਚੰਗੀ ਤਰ੍ਹਾਂ ਇਹਨੂੰ ਜਿਹੜਾ ਹਿਲਾ ਦੇਣਾ ਤਾਂ ਕਿ ਇਹਦਾ ਆਲੇ ਦੁਆਲੇ ਸਾਰੇ ਜਿਹੜੇ ਹਾਂ ਉਹ ਪਾਣੀ ਹੈ ਜਿਹੜਾ ਉਹ ਘੁੰਮ ਜਾਵੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜੀ ਹਿਲਾ ਦੇਣਾ ਪਾਣੀ ਨੂੰ। ਬਸ ਤੁਸੀਂ ਇਹ ਹੀ ਧਿਆਨ ਰੱਖਣਾ ਕਿ ਤੁਹਾਡੇ ਹੱਥ ਦੇ ਉੱਪਰ ਆ ਜਿਹੜਾ ਗਰਮ ਪਾਣੀ ਨਾ ਪਵੇ। ਆਪਾਂ ਇਹਨੂੰ ਪਾਣੀ ਨੂੰ ਠੰਡਾ ਨਹੀਂ ਕਰਨਾ ਹੈਗਾ ਤੇ ਆਪਾਂ ਇਹ ਗਰਮ ਗਰਮ ਹੀ ਆਪਾਂ ਜਿਹੜਾ ਆਪਣੇ ਭਾਂਡਿਆਂ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ, ਪਾ ਦੇਣਾ। ਤੁਸੀਂ ਦੇਖਿਓ ਕਿ ਹਾਂ ਆਪਣੇ ਇਹਦੇ ਨਾਲ ਜਿਹੜੀ ਸਮੈਲ ਆ ਜਿਹੜੀ ਬਿਲਕੁਲ ਵੀ ਨਹੀਂ ਆਊਗੀ। ਇੱਦਾਂ ਕਰਕੇ ਤੁਸੀਂ ਇਹਨੂੰ ਘੁਮਾਉਣਾ ਤਾਂ ਕਿ ਹੈ ਨਾ ਜਿਹੜਾ ਸਾਈਡ 'ਤੇ ਕੰਡੇ ਜਿਹੇ ਹੁੰਦੇ ਆ ਨਾ, ਉਹਨਾਂ ਦੇ ਵਿੱਚ ਵੀ ਹੈ ਨਾ ਕਈ ਵਾਰੀ ਦੁੱਧ ਵਗੈਰਾ ਵੀ ਆਪਣਾ ਫਸ ਜਾਂਦਾ ਵਾ ਤੇ ਉਹ ਵੀ ਆਪਣਾ ਚੰਗੀ ਤਰ੍ਹਾਂ ਜਿਹੜਾ ਨਿਕਲ ਜਾਵੇ। ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਆਪਣਾ ਪਾਣੀ ਹੈ ਜਿਹੜਾ ਕਿੰਨਾ ਕੁ ਜ਼ਿਆਦਾ ਜਿਹੜਾ ਹੋ ਚੁੱਕਿਆ। ਆਹ ਦੇਖੋ, ਤੁਸੀਂ ਗਰਮ ਪਾਣੀ ਦਾ ਕਲਰ ਦੇਖ ਸਕਦੇ ਹੋ, ਦੇਖੋ ਕਿਵੇਂ ਪੀਲਾ ਪੀਲਾ ਜਿਹਾ ਹੋ ਗਿਆ। ਤੇ ਆਪਣੇ ਜਿਹੜਾ ਆਹ ਦੇਖੋ, ਆਪਣੇ ਜਿਹੜਾ ਹੈ ਨਾ ਕਹਿ ਸਕਦੇ ਆ ਕਿ ਫਿਰ ਵੀ ਹਾਂ ਆਪਾਂ ਚੰਗੀ ਤਰ੍ਹਾਂ ਤਾਂ ਮਾਂਜੀਆਂ ਸੀਗੀਆਂ ਇਹ, ਕਿਉਂਕਿ ਆਪਾਂ ਸਾਬਣ ਦੇ ਨਾਲ ਹੈ ਨਾ ਮਾਂਜ ਦਿੰਦੇ ਹਾਂ, ਤੇ ਉਹ ਫਿਰ ਵੀ ਆਪਣੇ ਜਿਹੜਾ ਸਾਈਡ 'ਤੇ ਆਪਾਂ ਕਹਿੰਦੇ ਹਾਂ ਕੈਨੀਆਂ ਦੇ ਆਹ ਵਾਲੇ ਕੰਡੇ ਜਿਹੇ ਹੁੰਦੇ ਨਾ ਇੱਧਰ ਅੰਦਰਲੀ ਸਾਈਡ 'ਤੇ, ਇਹਦੇ ਵਿੱਚ ਵੀ ਕਈ ਵਾਰੀ ਹੈ ਨਾ ਹਾਂ ਦੁੱਧ ਆਪਣਾ ਲੱਗਿਆ ਰਹਿ ਜਾਂਦਾ ਵਾ। ਤੇ ਇਹ ਆਪਾਂ ਜਾਂਦੀ ਚੰਗੀ ਤਰ੍ਹਾਂ ਇਹਨੂੰ ਆਪਾਂ ਸਾਫ਼ ਕਰ ਲੈਣਾ ਵਾ। ਤੇ ਉਸ ਤੋਂ ਬਾਅਦ ਵਿੱਚ ਜੀ ਕੀ ਕਰਨਾ, ਆਪਾਂ ਸਟੀਲ ਬੁਰਸ਼ ਹੁੰਦਾ ਜਿਹੜਾ, ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰਕੇ ਤੇ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਆ ਜਿਹੜਾ ਉਹ ਕਰਨਾ, ਸਾਫ਼ ਕਰ ਦੇਣੀਆਂ ਨੇ ਇਹ। ਆਹ ਦੇਖੋ, ਆਹ ਦੇਖੋ, ਆਹ ਚੀਜ਼ 'ਤੇ ਹੁੰਦੀ ਹੈ ਨਾ ਇਹ, ਜਾਂਦੀ ਕਾਫੀ ਜ਼ਿਆਦਾ, ਫਿਰ ਉਹ ਕਹਾਂਗੇ ਵੀ ਇਹਦੇ ਨਾਲ ਸਾਫ਼ ਹੋ ਜਾਂਦਾ।
ਹਾਂਜੀ, ਲਓ ਜੀ, ਮੈਂ ਇਹਨਾਂ ਨੂੰ ਹੁਣ ਵਾਸ਼ ਕਰਦਾ ਇੱਕ ਮਿੰਟ। ਤੇ ਹਾਂਜੀ, ਲਓ ਜੀ, ਮੈਂ ਕੈਨੀਆਂ ਚੰਗੀ ਤਰ੍ਹਾਂ ਆਪਣੀਆਂ ਜਿਹੜੀਆਂ ਧੋਤੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਵਿੱਚੋਂ ਵੀ ਬਹੁਤ ਜ਼ਿਆਦਾ ਵਧੀਆ ਸਾਫ਼ ਹੋ ਗਈਆਂ ਨੇ ਤੇ ਇਹਦੇ ਆ ਕੰਡੇ ਵਗੈਰਾ ਵੀ ਸਾਰੇ ਸਾਫ਼ ਹੋ ਚੁੱਕੇ ਨੇ। ਤੇ ਹਾਂ, ਹੁਣ ਇਸ ਤੋਂ ਬਾਅਦ ਵਿੱਚ ਜੀ ਇਹ ਆਪਾਂ ਜਿਹੜੇ ਭਾਂਡੇ ਆਪਣੇ, ਕੋਈ ਵੀ ਭਾਂਡਾ ਹੈ ਤੁਹਾਡਾ, ਹਨਾ, ਉਹਨੂੰ ਇਸ ਤੋਂ ਬਾਅਦ ਵਿੱਚ ਆਪਾਂ ਰੱਖਣਾ ਜੀ ਧੁੱਪਾਂ ਦੇ ਵਿੱਚ। ਹਾਂਜੀ, ਤੁਸੀਂ ਧੁੱਪਾਂ ਦੇ ਵਿੱਚ ਰੱਖ ਦਿਓ ਤਾਂ ਕਿ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਇਹਦੇ ਵਿੱਚ ਜਿਹੜੇ ਸਿਰਕੇ ਦੀ ਹਮਕ ਵਗੈਰਾ ਹੈ ਤੇ ਉਹ ਵੀ ਬਿਲਕੁਲ ਹੀ ਨਿਕਲ ਜਾਵੇ। ਤੇ ਕਿਉਂਕਿ ਸਿਰਕੇ ਦੇ ਨਾਲ, ਹਨਾ, ਹੋ ਸਕਦਾ ਵੀ ਜੇ ਤੁਸੀਂ ਇਹਨੂੰ ਇਦਾਂ ਹੀ ਰੱਖਦਾ ਤਾਂ ਤੁਹਾਡਾ ਦੁੱਧ ਵਗੈਰਾ ਜਿਹੜਾ ਉਹ ਖਰਾਬ ਵੀ ਹੋ ਸਕਦਾ ਆ। ਤੇ ਹੁਣ ਇਹ ਤੋਂ ਬਾਅਦ 'ਚ ਹਾਂ ਇਹਨੂੰ ਆਪਾਂ ਰੱਖਾਂਗੇ ਜੀ ਧੁੱਪਾਂ ਦੇ ਵਿੱਚ। ਤੇ ਬਾਕੀ ਮੇਰੀ ਅੱਜ ਦੀ ਵੀਡੀਓ ਇੰਨੀ ਹੋਈ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।